ਫਿਰੋਜ਼ਪੁਰ 'ਚ ਪਤੀ ਵੱਲੋਂ ਆਪਣੀ ਪਤਨੀ ਨਾਲ ਜਬਰੀ ਸਬੰਧ ਬਣਾਉਣ ਦਾ ਮਾਮਲਾ, ਪਤਨੀ ਦੀ ਹਾਲਤ ਵਿਗੜੀ, ਹਸਪਤਾਲ 'ਚ ਜ਼ੇਰੇ ਇਲਾਜ। ਪੀੜਿਤ ਪਤਨੀ ਨੇ ਲਗਾਏ ਪਤੀ ਉੱਤੇ ਗੰਭੀਰ ਦੋਸ਼। ਪੀੜਿਤ ਪਤਨੀ ਦੇ ਬਿਆਨਾਂ ਉੱਤੇ ਪੁਲਿਸ ਨੇ ਮਾਮਲਾ ਕੀਤਾ ਦਰਜ। ਜਿੱਥੇ ਇੱਕ ਪਾਸੇ pati patni ਦਾ ਰਿਸ਼ਤਾ ਸੱਤ ਬੰਧਨਾਂ ਦੇ ਵਿੱਚ ਬੰਨ੍ਹਿਆ ਜਾਂਦਾ ਹੈ ਤੇ ਬੜਾ ਪਵਿੱਤਰ ਮੰਨਿਆ ਜਾਂਦਾ ਹੈ, ਉੱਥੇ ਇੱਕ ਅਜਿਹਾ ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਜਾਮਾ ਰਖਈਆ ਤੋਂ ਸਾਹਮਣੇ ਆਇਆ, ਜਿੱਥੇ ਪਤੀ ਨੇ ਆਪਣੀ ਪਤਨੀ ਨਾਲ ਗੈਰ ਕੁਦਰਤੀ ਸੰਬੰਧ ਬਣਾਏ ਨੇ, ਜਿਸ ਦੌਰਾਨ ਪਤਨੀ ਦੀ ਹਾਲਤ ਕਾਫੀ ਵਿਗੜ ਗਈ ਅਤੇ ਉਸ ਨੂੰ ਇਲਾਜ ਦੇ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਪੀੜਿਤ ਪਤਨੀ ਨੇ ਦੱਸਿਆ ਹੈ ਕਿ ਉਸ ਦਾ ਵਿਆਹ ਕਰੀਬ 3 ਸਾਲ ਪਹਿਲਾਂ ਕ੍ਰਿਸ਼ਨ ਸਿੰਘ ਦੇ ਨਾਲ ਹੋਇਆ ਸੀ। ਬੱਚਾ ਹੋਣ ਤੋਂ ਬਾਅਦ ਉਸ ਦਾ ਪਤੀ ਉਸ ਦੇ ਨਾਲ ਗੈਰ ਕੁਦਰਤੀ ਸੰਬੰਧ ਬਣਾਉਣ ਲੱਗ ਪਿਆ, ਜਿਸ ਕਾਰਨ ਉਸ ਦੀ ਹਾਲਤ ਕਾਫੀ ਜ਼ਿਆਦਾ ਵਿਗੜ ਗਈ ਸੀ। ਉੱਥੇ ਪੂਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਵੀ ਆਇਆ ਤਾਂ ਪੁਲਿਸ ਵੱਲੋਂ ਪੀੜਿਤ ਦੇ ਬਿਆਨ ਦਰਜ ਕਰ ਲਿੱਤੇ ਗਏ ਨੇ ਅਤੇ ਪਤੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਪੁਲਿਸ ਵੱਲੋਂ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਹੋਇਆ ਜਿਹੜਾ, ਕਿੱਥੇ ਵਿਆਹ ਹੋਇਆ?
ਸਾਡਾ ਜਾਮਾ ਰਥਾੜ ਵਿਆਹ ਹੋਇਆ ਹੈ।
ਕਿਹਦੇ ਨਾਲ ਹੋਇਆ?
ਪਰ ਪਤੀ ਕ੍ਰਿਸ਼ਨ ਸਿੰਘ ਦੇ ਨਾਲ ਹੋਇਆ ਹੈ।
ਹਾਂਜੀ।
ਵਿਆਹ ਹੋਏ ਨੂੰ 3.5 ਸਾਲ ਹੋ ਚੁੱਕੇ ਨੇ। ਇੱਕ ਲੜਕਾ ਵੀ ਹੈ, ਲੜਕਾ 2 ਸਾਲ ਦਾ ਹੈ। ਮੇਰਾ ਪਤੀ ਮੇਰੇ ਨਾਲ ਗੈਰ ਸੰਬੰਧ ਬਣਾਉਂਦਾ ਰਿਹਾ ਔਰ ਜ਼ਬਰਦਸਤੀਆਂ ਕਰਦਾ ਰਿਹਾ ਹੈ, ਬਲਾਤਕਾਰ ਵਾਲੀਆਂ ਹਰਕਤਾਂ ਵੀ ਕਰਦਾ ਰਿਹਾ, ਮੇਰੇ ਨਾਲ ਕੁੱਟਮਾਰ ਵੀ ਕਰਦਾ ਸੀ। ਮੈਨੂੰ ਬਹੁਤ ਜ਼ਿਆਦਾ ਮੈਨੂੰ ਮਿਹਣੇ ਤਾਨੇ ਵੀ ਦਿੰਦਾ ਹੁੰਦਾ ਸੀ। ਔਰ ਮੈਂ ਇਹ ਗੱਲ ਸਾਰੀ ਆਵਦੀ ਸੱਸ ਔਰ ਨਨਾਣ ਨੂੰ ਵੀ ਦੱਸੀ, ਉਹ ਵੀ ਮੇਰੇ ਖਿਲਾਫ ਹੋ ਗਈਆਂ। ਅੱਗੋਂ ਕਹਿਣ ਲੱਗ ਪਈ, ਤੂੰ ਮੇਰਾ ਪੁੱਤਰ ਪੂਰਾ ਕਰਕੇ ਦੇਂਗੀ, ਤੇਰੇ ਵਰਗੀਆਂ 36 ਸਾਨੂੰ ਮਿਲ ਜਾਣੀਆਂ ਨੇ, ਪਰ ਮੈਨੂੰ ਪੁੱਤਰ ਨਹੀਂ ਮਿਲਣਾ। ਤੇ ਔਰ ਮੇਰਾ ਵਿਆਹ ਵੀ ਪੂਰਾ ਰੀਤੀ ਰਿਵਾਜ ਨਾਲ ਵਿਆਹ ਕੀਤਾ ਗਿਆ ਹੈ। ਮੇਰੇ ਮਾਂ ਬਾਪ ਨੇ ਮੈਨੂੰ ਜਿਹੜਾ ਮਾਂ ਪਿਓ ਕੋਲੋਂ ਕੁੱਚਾ ਦਿੱਤਾ ਗਿਆ, ਉਹ ਸਭ ਕੁਝ ਦਿੱਤਾ ਨੇ ਔਰ ਦੇਣ ਵਾਲੇ ਵੀ ਨੇ। ਔਰ ਮੇਰੀ ਸੱਸ ਮੈਨੂੰ ਮਿਹਣੇ ਤਾਨੇ ਦਿੰਦੀ ਰਹਿੰਦੀ ਹਮੇਸ਼ਾ ਦਾਜ ਬਾਰੇ, ਤੇਰੇ ਮਾਂ ਬਾਪ ਨੇ ਉਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਘਰ 'ਚ ਕੋਈ ਮੇਰੇ ਰਿਸ਼ਤੇਦਾਰ ਆਉਂਦੇ ਸੀ, ਲੜਾਈ ਝਗੜਾ ਕਰਕੇ ਘਰੋਂ ਕੱਢ ਦਿੰਦੇ ਸੀ ਤੇ ਮੈਂ ਰੋਂਦੀ ਰਹਿੰਦੀ ਸੀ। ਤੇ ਮੈਨੂੰ ਕਿਤੇ ਜਾਣ ਵੀ ਨਹੀਂ ਦਿੰਦੇ ਸੀ, ਕਿਸੇ ਰਿਸ਼ਤੇਦਾਰ ਪਾਏ, ਕਿਸੇ ਆਂਢ ਗੁਆਂਢ ਨੂੰ ਵੀ ਨਹੀਂ ਮਿਲਣ ਦਿੰਦੇ ਸੀ। ਸਿਰਫ ਅੰਦਰ ਹੀ ਅੰਦਰ ਕੰਮ ਕਰਨਾ ਹੈ, ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਅਗਰ ਕੁਛ ਮੈਂ ਮੰਗਦੀ ਸੀ ਤੇ ਮੈਨੂੰ ਅੱਗੋਂ ਕੁੱਟ ਪੈਣ ਲੱਗ ਜਾਂਦੀ ਸੀ। ਕੋਈ ਵੀ ਜਵਾਬ ਦਿੰਦੀ ਸੀ ਤੇ ਮੈਨੂੰ ਚਪੇੜਾਂ ਮਾਰਨ ਲੱਗ ਪੈਂਦੇ ਸੀ, ਕੰਨੀ ਕੁੱਟਣ ਲੱਗ ਜਾਂਦੇ ਸੀ ਲੀੜੇ ਨਾਲ, ਤੈਨੂੰ ਅਸੀਂ ਐਂ ਕਰ ਦਿੰਦੇ, ਦਬਾ ਦਿੰਦੇ ਸੀ, ਡਰਾਉਂਦੇ ਸੀ, ਧਮਕੀਆਂ ਦਿੰਦੇ ਸੀ, ਤੇਰੇ ਭਰਾ ਨੂੰ ਨਹੀਂ ਛੱਡਣਾ, ਤੇਰੇ ਭੈਣਾਂ ਭਰਾ ਨੂੰ ਕਿਸੇ ਨੂੰ ਨਹੀਂ ਅਸੀਂ ਛੱਡਣਾ, ਸਾਡੇ ਕੋਲ ਤਾਂ ਗੁੰਡੇ ਨੇ, ਮੇਰੇ ਨਾਨਕਿਆਂ ਦੇ ਤਾਂ ਗੁੰਡੇ ਨੇ, ਸਾਡੀ ਤਾਂ ਬਹੁਤ ਜ਼ਿਆਦਾ ਚੱਲਦੀ ਏ। ਇਸ ਡਰ ਕਾਰਨ ਮੈਂ ਅੰਦਰ ਆਪਣਾ ਦੁੱਖ ਘੁੱਟੀ ਰੱਖਾਂ, ਮੈਂ ਕਿਹਨੂੰ ਦੱਸਾਂ? ਆਵਦੇ ਦਿਮਾਗ ਤੇ ਟੈਨਸ਼ਨ ਬੋਝ ਪਾਈ ਗਈ ਆ ਵੀ ਮੇਰੇ ਹੱਲ ਕਿਵੇਂ ਨਿਕਲੇਗਾ, ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਹੋ ਰਿਹਾ, ਅਤਿਆਚਾਰ ਹੋ ਰਿਹਾ ਏ।
ਕਿਸ ਤਰ੍ਹਾਂ ਹੁਣ ਖਹਿੜਾ ਛੁਡਾ ਕੇ ਆਏ? ਕਿਸ ਤਰ੍ਹਾਂ?
ਹੁਣ ਮੈਂ ਖਹਿੜਾ ਲਾਚਾਰ ਹੋ ਚੁੱਕੀ ਹਾਂ ਤੇ ਫਿਰ ਮੈਂ ਕਿਸੇ ਦੇ ਬੰਦਗੀ ਤੇ ਜਾਂਦੀ ਸੀ ਕਿਤੇ, ਉਸੇ ਕੁੜੀ ਨੂੰ ਸੁਨੇਹਾ ਘੱਲਾ ਏ ਭੈਣ ਦੇ ਘਰ। ਉਹ ਭੈਣ ਫਿਰ ਮੰਮੀ ਡੈਡੀ ਨੂੰ ਫੋਨ ਕੀਤਾ, ਉਹਨੇ ਕਿਹਾ ਤੁਸੀਂ ਨਾ ਮੇਰੀ ਛੋਟੀ ਭੈਣ ਨੂੰ ਲੈ ਜਾਓ, ਉਹਦੇ ਤਾਂ ਬੁਰੀ ਹੀ ਹਾਲਤ ਏ। ਫਿਰ ਮੇਰੇ ਮੰਮੀ ਡੈਡੀ ਆਏ, ਮੇਰੀ ਹਾਲਤ ਵੇਖ ਕੇ ਵੀ ਇੰਨੀ ਡਾਊਨ ਏ, ਤੁਰਨੋਂ ਵੀ ਮੁਸ਼ਕਲ ਹੋ ਜਾ ਰਹੀ ਏ ਤੇ ਕੁਛ ਦਿਨ ਕੱਢੇਗੀ। ਫਿਰ ਮੇਰੇ ਮੰਮੀ ਡੈਡੀ ਹੋਰੀ ਕਿਹਾ ਅਸੀਂ ਕੁਝ ਦਿਨ ਆਵਦੀ ਕੁੜੀ ਨੂੰ ਆਵਦੇ ਘਰ ਲੈ ਕੇ ਲਿਜਾਣਾ ਚਾਹੁੰਦੇ ਹਾਂ, ਵੀ ਅਸੀਂ ਖੁਦ ਇਲਾਜ ਕਰਵਾਉਂਦੇ ਹਾਂ, ਵੀ ਇੰਨੀ ਪ੍ਰੋਬਲਮ ਕਿੱਥੋਂ ਵੜ ਗਈ ਏ। ਤੇ ਇਹ ਮੇਰੇ ਜੋ ਮੇਰਾ ਪਤੀ ਕਰਦਾ ਸੀ, ਇਸੇ ਗੱਲ ਬਾਰੇ ਮੇਰੇ ਮਾਂ-ਬਾਪ ਨੂੰ ਕੁਛ ਨਹੀਂ ਪਤਾ ਸੀ, ਨਾ ਹੀ ਮੈਂ ਦੱਸਦੀ ਸੀ। ਇਹਨਾਂ ਦੇ ਡਰ ਬਾਰੇ ਮੈਨੂੰ ਧਮਕੀਆਂ ਦਿੰਦੇ ਸੀ। ਤੇ ਮੇਰੇ ਮਾਂ-ਬਾਪ ਮੇਰਾ ਇਸ ਟਾਈਮ ਹੁਣ ਮੇਰਾ ਇਲਾਜ ਕਰਵਾ ਰਹੇ ਨੇ ਤੇ ਚੱਲ ਵੀ ਰਿਹਾ ਹੈ। ਸਿਵਲ ਹਸਪੀਟਲ ਵਿੱਚ ਦਾਖਲ ਵੀ ਕੀਤੀ ਰੱਖਾ ਨੇ। ਉਹਨਾਂ ਕਿਹਾ ਤੁਸੀਂ ਹੋਰ ਵੀ ਕਿਤੇ ਦਿਖਾ ਲਓ। ਹੁਣ ਪ੍ਰਾਈਵੇਟ।
ਇਲਾਜ ਲਈ ਜਵਾਬ ਦੇ ਦਿੱਤਾ ਉਹਨਾਂ ਨੇ?
ਹਾਂ, ਉਹਨਾਂ ਜਵਾਬ ਦੇ ਦਿੱਤਾ ਹੈ, ਤੁਸੀਂ ਹੋਰ ਕਿਤੇ ਦਿਖਾ ਲਓ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਮੇਰੇ ਅੰਦਰੋਂ ਆ ਰਿਹਾ ਹੈ।
ਹੁਣ ਕੀ ਮੰਗ ਕੀ ਤੁਹਾਡੀ, ਕਾਰਵਾਈ ਦੀ ਕੀ ਮੰਗ?
ਮੇਰੀ ਕਾਰਵਾਈ ਇਹ ਕਿ ਮੈਂ ਉਹ ਦੋਸ਼ੀ ਮੇਰੇ ਪਤੀ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਯਾਨੀ ਕਿ ਕਿਸੇ ਹੋਰ ਔਰਤ ਨਾਲ ਇਸ ਤਰ੍ਹਾਂ ਨਾ ਹੋਵੇ। ਉਹਨੇ ਇਸ ਕਰਕੇ ਫਾਇਦਾ ਮੇਰਾ ਉਠਾਇਆ ਕਿ ਮੇਰੀ ਪਤਨੀ ਇਹਦੇ 'ਚ ਤਾਂ ਕੋਈ ਕੁਛ ਕਰ ਹੀ ਨਹੀਂ ਸਕਦਾ। ਮੈਨੂੰ ਇਹ ਵੀ ਧਮਕੀ ਦਿੰਦਾ ਸੀ, ਕੋਈ ਕਹੇਗਾ ਤਾਂ ਤੇਰਾ ਪਤੀ ਇਸ ਤਰ੍ਹਾਂ ਨਹੀਂ ਕਰ ਸਕਦਾ, ਕਿਸੇ ਨੂੰ ਵਿਸ਼ਵਾਸ ਵੀ ਨਹੀਂ ਹੋਣਾ, ਤੂੰ ਝੂਠੀ ਹੋ ਜਾਵੇਂਗੀ।
ਹੁਣ ਕਾਰਵਾਈ ਦੀ ਮੰਗ?
ਹਾਂ, ਤੇ ਫਿਰ ਕਹਿੰਦਾ ਮੈਂ ਹੋਰ ਬੁੜੀਆਂ ਲੈ ਲਵਾਂਗਾ, ਤੂੰ ਕੀ ਕਰ ਲਵੇਂਗੀ? ਮੈਨੂੰ ਤੇਰੇ ਨਾਲ ਇੰਨੀ ਨਫ਼ਰਤ ਹੋ ਗਈ ਹੈ, ਮੈਂ ਤੈਨੂੰ ਵੇਖਣਾ ਵੀ ਨਹੀਂ ਚਾਹੁੰਦਾ।
ਹੁਣ ਕੀ ਸੰਬੰਧ ਨੇ?
ਉਹਦੇ ਹੁਣ ਸਬੰਧ ਕਿਸੇ ਹੋਰ ਔਰਤਾਂ ਨਾਲ ਨੇ, ਜੋ ਮੈਨੂੰ ਨਹੀਂ ਰੱਖਣਾ ਚਾਹੁੰਦਾ।
ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਹਾਂ, ਠੀਕ।
ਮੇਰੀ ਲੜਕੀ ਏ, ਬਹੁਤ ਪਿਆਰ ਸਤਿਕਾਰ ਨਾਲ ਅਸੀਂ ਸ਼ਾਦੀ ਕੀਤੀ ਏ, ਪਰ ਉਹਨਾਂ ਨਾਲ ਬਹੁਤ ਉਹਨਾਂ ਦੇ ਘਰ ਵੀ ਅੱਗੇ ਪਿੱਛੇ ਵੀ ਅਸੀਂ ਜਾ ਤੇ ਪਿੱਟੂ ਲੈ ਕੇ ਸਮਝਾ ਕੇ ਦਿੰਦੇ ਸੀ ਵੀ ਆਪਣੀ ਰਿਸ਼ਤੇਦਾਰੀ ਵਧਣੀ ਏ, ਪਰ ਉਹਨਾਂ ਕੋਈ ਅਸਰ ਨਹੀਂ ਪਾਇਆ। ਅਸੀਂ ਜਦੋਂ ਜਾਣਾ, ਸਮਾਨ ਬੱਚਿਆਂ ਵਾਸਤੇ ਲੈ ਤੇ ਜਾਣਾ, ਰਾਜੀ ਖੁਸ਼ੀ ਤੇ ਘਰੋਂ ਜਾਣਾ, ਆਉਂਦੀ ਬਾਕੀ ਰੋਂਦਾ ਆਉਣਾ। ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ। ਫਿਰ ਵੀ ਉਹਦੇ ਪਿਓ ਨੂੰ ਸਮਝਾਉਣਾ ਵੀ ਆਖਣਾ ਵੀ ਤੂੰ ਹਾਂ ਆਪਣੀ ਰਿਸ਼ਤੇਦਾਰੀ ਵਧਣੀ, ਉਹਨਾਂ ਦੇ ਪਿਓ ਦੀ ਵੀ ਨਹੀਂ ਸੁਣਨੀ। ਉਹਨਾਂ ਦੇ ਕਿਹੜੀ ਮਾਂ ਤੇ ਦੀ ਭੈਣ ਸੀ ਤੇ ਮੁੰਡਾ, ਇਹਨਾਂ ਬਹੁਤ ਖਿਲਾਫ ਸਾਡੇ ਤੇ ਇਲਜ਼ਾਮ ਵੀ ਲਾਉਂਦੇ। ਅਸੀਂ ਤਾਂ ਮਿਹਨਤ ਕਰਤੇ ਨੀਵੀਂ ਧੀ ਦਿੱਤੀ ਹੋਈ ਸੀ, ਉਹਨਾਂ ਦੀ ਝੋਲੀ 'ਚ ਪਾਈ ਹੋਈ ਸੀ। ਉਹਨਾਂ ਅਸੀਂ ਆਹ ਤੁਹਾਡੀ ਧੀ ਏ, ਸਾਡੀ ਧੀ ਇਸ ਟਾਈਮ ਨਹੀਂ ਆਏ, ਤੁਹਾਂ ਦੀ ਧੀ ਬਣਾ ਤੇ ਰੱਖੋ ਤੇ ਸਾਨੂੰ ਆਏਗਾ ਨੂੰ ਰੁਆਤ ਨਾ ਕਰੋ।
ਬਹੁਤ ਇਹਨਾਂ ਹਾਲਾਤ ਮਾੜੇ ਕੀਤੇ ਨੇ।
ਹੁਣ ਕਿਸ ਤਰ੍ਹਾਂ ਦੀ ਖਿਲਾਉਣੀ ਹਰਕਤ ਕੀਤੀ ਉਹ ਦਵਾਈ?
ਹੁਣ ਅਸੀਂ ਆਦੀ ਹੁਣ ਉਹਨਾਂ ਹੀ ਲੈ ਦੀ ਬਹੁਤ ਬਿਮਾਰ ਚੁੱਕ ਤੇ ਹੁਣ ਅਸੀਂ ਆਂਦਾ ਇਲਾਜ ਕਰਾ ਰਹੇ ਹਾਂ। 2-4 ਦਿਨ ਪਹਿਲਾਂ ਵੀ ਹਸਪਤਾਲ ਸਰਕਾਰੀ 'ਚ ਦਾਖਲ ਰੱਖੀ, ਫਿਰ ਅਸੀਂ ਲੈ ਕੇ ਦਾਖਲ ਰੱਖੀ। ਰਾਤ ਨੂੰ ਬਣ ਜਾਣੀ, ਰਾਤ ਨੂੰ ਲੈ ਤੇ ਜਾਣਾ, ਦਿਨ ਬਣ ਜਾਣਾ, ਦਿਨ ਲੈ ਤੇ ਜਾਣਾ। ਫਿਰ ਉਹਨਾਂ ਨੇ ਸਾਨੂੰ ਡਾਕਟਰਾਂ ਨੇ ਸਮਝਾਇਆ ਵੀ ਤੁਹਾਂ ਸਾਡੇ ਕੋਲ ਇੰਨਾ ਇਲਾਜ ਨਹੀਂ ਹੋ ਸਕਦਾ, ਅਸੀਂ ਤੇ ਇੱਕ ਵਾਰੀ ਵੇਖਣਾ ਹੁੰਦਾ ਹੈ, ਤੁਹਾਂ ਪ੍ਰਾਈਵੇਟ ਇਲਾਜ ਕਰਾ ਚੁੱਕੋ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਹੈ ਵੀ ਇਹਨਾਂ ਕਿਹੜਾ ਕੁੜੀ ਦਾ ਹਾਲਾਤ ਮਾੜੇ ਕੀਤੇ ਨੇ, ਇਹਨਾਂ ਨੂੰ ਬਹੁਤ ਬਹੁਤ ਸਜ਼ਾ ਦਿੱਤੀ ਜਾਵੇ।
ਕਾਰ।
ਅਗਾਂਹ ਪਿੱਛੇ ਇਹਨਾਂ ਦੇ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਵੇ ਵੀ ਅਗਾਂਹ ਹੋਰ ਕਿਸੇ ਨੂੰ ਨਾ ਕਾਰਨ ਹੋ ਜਾਵੇ।